ਫਿਰ ਆਪਾਂ ਬੋਲ ਪਾਂਗੇ। ਹਾਂਜੀ ਵੀਰੋ, ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਪਣੇ ਇੱਕ ਨਵੇਂ ਵਲੌਗ ਅੱਜ Happy Lohri ਪਹਿਲਾਂ ਤਾਂ ਮੇਰੇ ਵੱਲੋਂ ਸਾਰਿਆਂ ਨੂੰ। ਤੇ ਆਹ ਮੇਰੇ ਵੀਰ ਗੁੱਡੀਆਂ ਉਡਾ ਰਹੇ ਨੇ, ਰੰਗਾ ਰੰਗ ਪ੍ਰੋਗਰਾਮ ਬਣਾ ਰਹੇ ਨੇ।
ਉਹਨੇ 10 ਵਾਰੀ ਵਢਾ ਲਈ ਆ।
ਤੇ ਆਹ ਨੂਰ ਹੋਣਾਂ ਨੇ ਉਹ ਪਹਿਲੀ ਗੁੱਡੀ ਨਹੀਂ ਉੱਡੀ ਅਜੇ ਤੱਕ। ਉਧਰ ਦੇਖੋ, ਇਹ ਘੁਲ ਰਹੇ ਨੇ ਗੁੱਡੀ ਦੇ ਨਾਲ ਹੀ। ਦੇਖੋ, ਬਹੁਤ ਵਧੀਆ ਪ੍ਰੋਗਰਾਮ ਬਣਿਆ ਜੀ ਲੋਹੜੀ ਦਾ। ਸੋ ਮੇਰੇ ਵੱਲੋਂ ਫੇਰ ਦੁਬਾਰਾ ਤੁਹਾਨੂੰ Happy Lohri. ਹਾਂ ਗੋਪੀ ਵੀਰ, ਡਾਲਾ ਇਹਨੂੰ ਟੈਂਕੀ ਚ ਡਾਉਣ ਨੂੰ ਥੋੜੀ ਰੱਖੀ ਆਪਾਂ।
ਆ ਗੰਢ ਕਿੰਨੇ ਮਾਰੀ ਇਹਨੂੰ?
ਜਾਣ ਦੇ, ਜਾਣ ਦੇ ਗੰਢ ਗੁੰਡ ਸਾਰੀ।
ਇਹ ਕਿਹੜਾ ਦਿੱਤਾ ਇਹਨਾਂ ਨੂੰ?
ਹੁਣ ਉਹਦੀ ਬਣਾ ਲਓ, ਫਰੰਟ ਦੀ ਬਣਾ ਲਓ।
ਲਓ ਜੀ। ਹਾਂ ਨੂਰ, ਬਸ ਥੱਕ ਗਿਆ? ਚੱਲ ਫਿਰ Happy Lohri ਕਰ ਦੇ ਉੱਧਰ ਸਾਰਿਆਂ ਨੂੰ।
Happy Lohri ਸਾਰਿਆਂ ਨੂੰ।
ਤੇ ਸਤਿ ਸ੍ਰੀ ਅਕਾਲ ਤੇ ਕੀਤੀ ਨਹੀਂ। ਲਓ ਜੀ, ਆਪਾਂ ਬਹੁਤ ਕਾਫੀ ਟਾਈਮ ਬਾਅਦ ਅੱਜ ਵਲੌਗ ਬਣਾ ਰਹੇ ਆ ਤੇ ਗੋਪੀ ਵੀਰ ਆਪਣਾ ਡਟਿਆ ਵਾ। ਸੋ ਬਹੁਤ ਵਧੀਆ ਨਜ਼ਾਰਾ ਪਿੰਡ ਦਾ ਜੀ।
ਪਰਾਂ ਪਰਾਂ ਕਰ ਗੋਪੀ।
ਬੜਾ ਵਧੀਆ ਮਾਹੌਲ ਆ ਜੀ ਪਿੰਡ ਦਾ। ਬਹੁਤ ਲੋਹੜੀ ਵਧੀਆ ਮਨਾਈ ਜਾ ਰਹੀ ਹੈ, ਗੁੱਡੀ ਬਹੁਤ ਉੱਡ ਰਹੀ ਹੈ।
ਹਾਂ, ਹਲੇ ਵਧਾਓ, ਕਿੰਨੇ ਵਧਾਉਣੀ?
ਇਹਨਾਂ ਹੱਥੋਂ ਗੁੱਡੀ ਛੱਡਤੀ ਜੇ।
ਹੱਥ ਆਏ।
ਲਓ ਵੀ ਮਿੱਤਰੋ, ਪ੍ਰੋਗਰਾਮ ਚੱਲ ਰਿਹਾ ਪੂਰਾ ਰੰਗਾ ਰੰਗ। ਲਾਲ ਪਰੀ ਨਾਲ ਗੱਲਾਂ ਹੋ ਰਹੀਆਂ ਨੇ, ਸਿੱਧੀਆਂ ਗੱਲਾਂ ਕਰ ਰਹੇ ਨੇ ਲਾਲ ਪਰੀ ਨਾਲ।
ਉਹ ਬੰਦ ਕਰਾ ਹੁਣ।
ਆਹ ਸੈਟਿੰਗ ਹੋਈ ਪਈ ਆ ਪੂਰੀ। ਇਧਰ ਮਹਾਰਾਜ ਜੀ ਫੋਨ ਤੇ ਫੁੱਲਿਆਂ 'ਚ ਵੜੇ ਪਏ ਆ।
ਇਹ ਭਲਵਾਨ ਪਤਲਾ ਸਾਡਾ।
ਹਾਂ, ਇਹ ਭਲਵਾਨ ਸਾਡਾ ਪਤਲਾ ਵਾ।
ਗਿਆਨੀ ਚਲਾਉਣਾ
ਤੇ ਪ੍ਰੋਗਰਾਮ ਚੱਲ ਰਿਹਾ। ਗੋਲਡੀ ਵੀਰ ਨੇ ਗੁੱਡੀ ਹੱਥੋਂ ਵਢਾ ਲਈ ਆ
ਬੀਡੀ ਸਪੀਕਰ।
ਤੇ ਆਹ ਗੁੱਡੇ ਰੱਖੇ ਆ, ਵਢਾਈ ਜਾਂਦੇ, ਵੱਢੀ ਇਹਨਾਂ ਇੱਕ ਵੀ ਨਹੀਂ ਆ।
ਕਿਉਂ ਨਹੀਂ ਵੱਡੀਆਂ?
ਹਾਂ,
ਵੱਡੀਆਂ ਤਿੰਨ ਵੱਢ ਕੇ ਵਢਾ ਲਈਦੀ ਆ ਤੇ।
ਉਹ ਨਹੀਂ, ਆਹ ਤੇ ਤੂੰ ਲੱਸੀ ਕਰਾਤੀ ਨਾ ਜਿਹੜੀ।
ਨਹੀਂ, ਕਰਦੇ ਲੱਗੇ ਹੋਰ ਕਿਹੜੇ ਓਏ ਉਹ
ਪੂਰੇ ਸੈੱਟ ਹੋਏ, ਗੱਟੂ ਹੱਥੋਂ ਛੁੱਟੀ ਜਾਂਦੇ।
ਹਾਂ, ਗੱਟੂ ਵੀ ਹੱਥੋਂ ਛੁੱਟ ਗਏ ਆ।
ਲਾਉਣੇ ਨਹੀਂ, ਕੌੜਾ ਹੋਣਾ ਕੰਮ, ਥੋੜਾ ਹੋਣਾ ਪਿਆ। ਗਾਇਓ ਬੱਲੇ ਵੀਰ ਫੜੋ।
ਚਲੋ ਚਲੋ। ਲਓ ਜੀ, ਪ੍ਰੋਗਰਾਮ ਚੱਲ ਰਿਹਾ ਪੂਰਾ ਰੰਗਾ ਰੰਗ, ਬਿਹਤਰੀਨ ਕੰਮ ਚੱਲ ਰਹਾ ਹੈ। ਨਹੀਂ ਚੱਲ ਰਹਾ?
ਮੇਰੀ ਜਾਨ ਗਈ।
ਉਹ ਤੂੰ ਆ ਲੈ, ਹੁਣ ਤੂੰ ਬੋਲ, ਕੀ ਬੋਲਣਾ। ਹਾਂਜੀ ਵੀ ਮਿੱਤਰੋ, ਹੁਣ ਆਪਾਂ ਜਾ ਰਹੇ ਆ ਗੱਡੀ ਦੀ ਗੇੜੀ ਸ਼ੇੜੀ ਤੇ।
मैं भी जा रहा हूँ।
ਨੂਰ ਵੀ ਨਾਲ ਜਾ ਰਿਹਾ ਵਾ।
ਹਾਂਜੀ ਵੀ ਮਿੱਤਰੋ, ਹੁਣ ਆਪਾਂ ਪਹੁੰਚ ਚੁੱਕੇ ਆਪਣੇ ਲਾਡੀ ਵੀਰ ਕੋਲ। ਸੋ ਬਾਜ਼ਾਰੋਂ ਘੁੰਮਦੇ ਘੁੰਮਾਉਂਦੇ ਹੁਣ ਆਪਾਂ ਪਹੁੰਚ ਚੁੱਕੇ ਹਾਂ ਆਪਣੇ ਲਾਡੀ ਵੀਰ ਕੋਲ। ਇਹਨਾਂ ਦੇ ਬਰਗਰ ਬਹੁਤ ਜ਼ਿਆਦਾ ਸਵਾਦ ਹੁੰਦੇ ਆ। ਸੋ ਕਿਤੇ ਵੀ ਤੁਸੀਂ ਆਉਂਦੇ ਜਾਂਦੇ ਰਸਤੇ ਦੇ ਵਿੱਚ ਗੋਇੰਦਵਾਲ ਸਾਹਿਬ ਤੋਂ ਤਰਨਤਾਰਨ ਰੋਡ, ਖਵਾਸਪੁਰ ਦੇ ਮੋੜ ਦੇ ਉੱਤੇ ਇਹਨਾਂ ਦੀ ਇਹ ਦੁਕਾਨ ਹੈ ਜੀ। ਸੋ ਕਿਤੇ ਵੀ ਆਉਂਦੇ ਜਾਂਦੇ ਮੇਰੇ ਭਰਾ ਜ਼ਰੂਰ ਇਹਨਾਂ ਕੋਲੋਂ ਹੋ ਕੇ ਜਾਇਓ, ਬਹੁਤ ਹੀ ਸਵਾਦ ਬਰਗਰ ਬਣਾਉਂਦੇ ਆ। ਸੋ ਆਓ ਹੁਣ ਆਪਾਂ ਬਰਗਰ ਬੁਰਗਰ ਕਰਾ ਲਏ ਆ ਪੈਕ, ਲੈ ਕੇ ਬਰਗਰ ਚੱਲਦੇ ਆ। ਨੂਰ ਸਿੰਘ ਹੁਣੀ ਵੀ ਹੁਣ ਪੂਰੇ ਇੰਜੋਏ ਕਰ ਰਹੇ ਆ।
ਤੇ ਅੰਸ਼ ਸਿੰਘ ਹੁਣੀ ਵੀ ਅੱਜ ਖਾਣਗੇ ਬਰਗਰ, ਤੇ ਇਹ ਬਹੁਤ ਹੀ ਅੱਜ ਖੁਸ਼ ਆ ਵੀ ਸਾਨੂੰ ਬਰਗਰ ਖਾਣ ਨੂੰ ਮਿਲੇ ਆ।
ਲੱਗਦਾ ਕਿ ਨਹੀਂ ਫੇਰ ਵੀ ਇਹਨੂੰ ਚੰਗੇ ਸਕੂਲੇ ਚ ਪਾਉਣ ਦਾ।
ਹੈਲੋ ਗਾਇਸ।
ਹਾਂਜੀ ਵੀ ਮਿੱਤਰੋ, ਸੋ ਹੁਣ ਆਪਾਂ ਸਾਰਾ ਪਰਿਵਾਰ ਆਪਣਾ, ਆਪਣੇ ਚਾਚਾ ਜੀ, ਆਪਣਾ ਛੋਟਾ ਪੁੱਤਰ ਆ, ਮੇਰਾ ਪੁੱਤਰ ਗੁਰਨੂਰ ਸਿੰਘ ਆ, ਅੰਸ਼ਦੀਪ ਸਿੰਘ, ਇਹ ਚਾਚਾ ਜੀ ਦਾ ਬੇਟਾ, ਤੇ ਉਹ ਮੇਰਾ ਛੋਟਾ ਭਰਾ ਜਿਹੜਾ ਫਲੈਸ਼ ਲਾ ਕੇ ਜਗਾ ਕੇ ਬੈਠਾ ਵਾ। ਤੇ ਅਸੀਂ ਸਾਰੇ ਆਪਣਾ ਪਰਿਵਾਰ ਘੁੰਮ ਫਿਰ ਕੇ ਆ ਰਹੇ ਹਾਂ। ਸੋ ਹਾਂਜੀ ਵੀ ਮਿੱਤਰੋ, ਠੀਕ ਠਾਕ?
Okay
ਹਾਂਜੀ,
ਓਕੇ ਰਿਪੋਰਟ।
okay
ਤੇ ਹੁਣ ਆਪਾਂ ਵਲੌਗ ਦੀ ਸਮਾਪਤੀ ਕਰਦੇ ਹੋਏ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਕਹਿੰਦੇ ਆ। ਸੋ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ, Happy Lohri,
okay,
happy
happy Maghi.
same to you.
ਮੇਰੇ ਵਾਂਗੂ ਹੀ Happy Lohri.
ਤੋ ਸਾਰੇ ਰਾਜੀ ਖੁਸ਼ੀ ਰਹੋ, ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਪਿਆਰ ਭਰੀ ਸਤਿ ਸ੍ਰੀ ਅਕਾਲ, ਖੁਸ਼ ਰਹੋ, ਆਬਾਦ ਰਹੋ।
Okay.
Bye bye.